PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਗੋਲੀ ਕਾਂਡ ਖਿਲਾਫ ਦੁਕਾਨਦਾਰ ਹੋ ਗਏ ਇਕੱਠੇ, ਬਾਜ਼ਾਰ ਕਰਤਾ ਬੰਦ। ਪੁਲਿਸ ਖਿਲਾਫ ਰੋਸ ਜਤਾਉਂਦੇ ਹੋਏ ਥਾਣੇ ਬਾਹਰ ਲਾਇਆ ਧਰਨਾ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ 'ਚ ਬੀਤੀ ਸ਼ਾਮ ਇੱਕ ਜਨਰਲ ਸਟੋਰ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕਰਕੇ ਫਰਾਰ ਹੋ ਜਾਣ ਦੀ ਵਾਰਦਾਤਾਂ ਤੋਂ ਬਾਅਦ ਪੂਰੇ ਇਲਾਕੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਹੈ। ਉੱਥੇ ਹੀ ਅੱਜ ਸਵੇਰ ਤੋਂ ਹੀ ਪੂਰੇ ਕਸਬੇ 'ਚ ਦੁਕਾਨਦਾਰਾਂ ਵੱਲੋਂ ਇਸ ਵਾਰਦਾਤਾਂ ਦੇ ਰੋਸ ਵਜੋਂ ਦੁਕਾਨਾਂ ਬੰਦ ਰੱਖ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਸਬੇ 'ਚ ਇਹ ਤੀਸਰੀ ਵਾਰਦਾਤ ਹੈ ਕਿ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮਹਿਜ਼ ਆਪਣੇ ਥਾਣੇ ਦੀ ਸੁਰੱਖਿਆ ਲਈ ਨਾਕਾਬੰਦੀ ਕੀਤੀ ਜਾਂਦੀ ਹੈ, ਲੇਕਿਨ ਬਾਕੀ ਪੂਰੇ ਕਸਬੇ 'ਚ ਕੋਈ ਪੁਲਿਸ ਨਾਕਾ ਨਹੀਂ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ ਅਤੇ ਇਸ ਦੇ ਰੋਸ ਵਜੋਂ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਪੁਲਿਸ ਅਧਿਕਾਰੀਆਂ ਕੋਲੋਂ ਜਵਾਬ ਲੈਣ ਆਏ ਹਨ ਕਿ ਆਮ ਨਾਗਰਿਕਾਂ ਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ। ਦੇਖੋ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਪਰ ਜਿਹੜੀ ਗੱਲ ਦੇਖੋ, ਹਰ ਇੱਕ ਬੰਦੇ ਦਾ ਆਪਣਾ ਵਿਚਾਰ ਹੁੰਦਾ। ਆਪਾਂ ਇੱਕਦਮ ਨਾ ਕਹੀਏ ਕਿ ਨਹੀਂ ਵੀ ਤੁਸੀਂ ਵਿਚਾਰ ਹੀ ਨਾ ਦਿਓ ਇਹਦੇ ਖਿਲਾਫ ਕੋਈ, ਠੀਕ ਹੈ। ਅੱਜ ਤੋਂ ਚਾਰ ਪੰਜ ਸਾਲ, ਛੇ ਸਾਲ ਪਹਿਲਾਂ ਇੱਕ
ਨਿੱਜੀ ਕੰਮ ਹੈ।
ਇਹ ਸਾਰਿਆਂ ਦੀ ਸਾਂਝੀ ਕਾਰ ਹੀ, ਇਹ ਕਿਸੇ ਦਾ ਕੋਈ ਨਿੱਜੀ ਕੰਮ ਨਹੀਂ ਹੈਗਾ।
ਚਾਚਾ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਪੌਲ ਜੀ,
ਪਾਲੀ ਨੇ ਦਿੱਤੀ ਕਿ ਤੁਸੀਂ ਦੇ ਦਿੰਦੇ ਕਾਰਡ, ਤੁਹਾਡੇ ਤੇ ਵੀ ਬੰਦ ਕਰਨੀ ਸਾਰਿਆਂ ਨੇ।
ਇਹ ਸਰਕਾਰ ਥੱਲੇ ਆ ਸਭ।
ਪਤਾ ਕਿ ਨਾਂ ਲਈਏ ਸਿਆਸਤ ਦੇ ਸਿਆਸਤ ਨਾ ਲਈਏ।
ਉਹ ਚਲੋ ਕੋਈ ਗੱਲ ਨਹੀਂ, ਅਸੀਂ ਭਰਾ ਵਾਂ, ਕੋਈ ਗੱਲ ਨਹੀਂ, ਸਾਡਾ ਆਹ ਪਰਿਵਾਰ ਆ ਸਾਡਾ ਇੱਕ, ਕੋਈ ਗੱਲ ਨਹੀਂ, ਆ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਆਪੋ ਚ ਚਲੋ ਸਾਡੇ ਵਿੱਚ।
ਕੋਈ ਆਉਣਗੇ, ਸਾਡੀ ਗੱਲ ਸੁਣਨਗੇ ਤੇ ਆਪਾਂ ਉਹਨਾਂ ਨੂੰ ਜਿੰਦਾਬਾਦ ਵੀ ਕਰਾਂਗੇ। ਜੇ ਸਾਨੂੰ ਫੈਸਲਾ ਮਿਲੇਗਾ ਤਾਂ ਜਿੰਦਾਬਾਦ ਵੀ ਤੇ ਅਸੀਂ ਮੌਕੇ ਦੀ ਸਰਕਾਰ ਨੂੰ ਕਰਨਾ ਕਿ ਪਹਿਲੀ ਸਰਕਾਰ ਨੂੰ ਕਰ ਲੈਣਾ? ਜੇ ਸਾਡੇ ਹੱਕ 'ਚ ਗੱਲ ਹੋਏਗੀ ਤਾਂ ਅਸੀਂ ਜਿੰਦਾਬਾਦ ਵੀ ਇਸੇ ਸਰਕਾਰ ਨੂੰ ਕਰਨਾ ਹੈ, ਪਰ ਜੇ ਸਾਡਾ ਨੁਕਸਾਨ ਹੋਇਆ ਤਾਂ ਮੁਰਦਾਬਾਦ ਵੀ ਇਸੇ ਸਰਕਾਰ ਦੀ ਕਰਨੀ ਹੈ। ਇਹਦੇ 'ਚ ਕੋਈ ਗੁੱਸਾ ਨਾ ਕਰੋ ਮੇਰਾ ਭਰਾ, ਕਿਉਂਕਿ ਤੁਹਾਡਾ ਤਮਾਸ਼ਾ ਲੋਕੀ ਹੁਣੇ ਵੇਖਣਾ ਸ਼ੁਰੂ ਕਰਤਾ। ਅਸੀਂ ਚਾਰ ਦਿਨ ਬਹਿਣ ਦੀ ਗੱਲ ਕਰਨੇ, ਅਸੀਂ ਚਾਰ ਮਿੰਟ ਨਹੀਂ ਬਹਿ ਸਕਦੇ ਆਪੋ ਫਿਰ। ਤੇ ਮੇਰੀ ਬੇਨਤੀ ਫੇਰ ਇਹੋ ਹੀ ਹੈ, ਵੇਖੋ ਮੈਂ ਮੈਂ ਤੁਹਾਡੇ ਭਰਾ ਸਾਰਿਆਂ ਨਾਲ ਸਹਿਮਤ ਹਾਂ। ਮੈਂ ਕਿਸੇ ਪਾਰਟੀ ਦਾ ਮੈਂਬਰ ਨਹੀਂ ਹੈਗਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਮੇਰੇ ਬਾਰੇ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਵੀ ਪਾਰਟੀ ਤੋਂ ਉੱਪਰ ਉੱਠ ਕੇ ਗੱਲ ਕਰੋ, ਸ਼ਹਿਰ ਦੇ ਅੱਗੇ ਦੀ ਗੱਲ ਕਰੋ। ਅੱਗੇ ਅਸੀਂ ਦੋ ਤਿੰਨ ਵਾਰੀ ਇਹ ਗੱਲ ਗਲਤੀਆਂ ਕਰ ਬੈਠੇ ਆ, ਪਾਰਟੀ ਬਾਜੀ ਵਿੱਚ ਲਿਆ ਕੇ। ਪਾਰਟੀ ਨਾ ਲਿਆਓ ਯਾਰ, ਨਹੀਂ ਤਾਂ ਚੁੱਕੋ ਹੁਣੇ ਆਪੋ ਆਪਣੀ ਦੁਕਾਨਾਂ ਖੋਲੋ, ਜਿਹਨੂੰ ਵੱਜਦੀ ਗੋਲੀ ਵੱਜਣ ਦੋ ਫਿਰ।
ਠੀਕ ਹੈ, ਮੈਂ ਤੁਹਾਨੂੰ ਫੇਰ ਇਹ ਬੇਨਤੀ ਕਰਦਾ ਵਾਂ, ਪਾਰਟੀ ਦੇ ਉੱਪਰ ਉੱਠ ਕੇ ਗੱਲ ਕਰੋ, ਫੇਰ ਆ ਗੰਢ ਜੇ, ਨਹੀਂ ਤੇ ਆਪਾਂ ਖਤਮ ਆ। ਮੁਰਦਾਬਾਦ।
ਜੇ ਤੁਸੀਂ ਭਾਜੀ ਸਰਕਾਰ ਦੇ ਹੱਕ 'ਚ ਕਰਾਓਗੇ ਫਿਰ ਤੇ ਇਹੋ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ।
ਮੈਂ ਤੇ ਪੰਜਾਬ ਪੁਲਿਸ ਨੂੰ ਇਸ ਦਾ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਅਹ, ਸੁਰੱਖਿਆ ਕਰੋ, ਸਾਨੂੰ ਕੋਈ ਆਪਣਾ ਇਹ ਕਿੰਨਾ ਭਰੋਸਾ ਦਿਓ, ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ, ਸਿਰਫ ਦੋ ਬੈਰੀਕੇਡ ਨੇ, ਇੱਕ ਮੰਡੀ ਦੇ ਮੋੜ ਅੱਗੇ ਤੇ ਇੱਕ ਡਿਪਟੀ ਦੇ ਬੂਹੇ ਅੱਗੇ। ਉਹਨਾਂ ਆਪਣੀ ਸੁਰੱਖਿਆ ਕੀਤੀ ਦੀ ਆ, ਕੰਧਾਂ ਉੱਚੀਆਂ ਕਰ ਲਈਆਂ ਨੇ। ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਓ, ਅਸੀਂ ਲਾਗੇ ਲਾਗੇ ਖਲੋਤੇ ਆ। ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ, ਤੁਹਾਂ ਸ਼ਰਾਬ ਪੀਤੀ ਦੀ ਆ। ਉਹ ਮੈਂ ਕਿਹਾ ਮੇਰੇ ਕੇਸ ਵੇਖ, ਮੇਰਾ ਦਾੜਾ ਵੇਖ, ਮੈਂ ਸ਼ਰਾਬ ਨਹੀਂ ਪੀਤੀ, ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ। ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ, ਕਹਿੰਦਾ ਤੁਸੀਂ ਸਹੁੰ ਖਾਂਦੇ ਹੋ ਗੁਰਦੁਆਰੇ ਜਾ ਕੇ ਆਪਣਾ ਮੁੰਡਾ ਲੈ ਕੇ, ਇਹ ਪੁਲਿਸ ਸਾਨੂੰ ਸਹੁੰ ਚੁਕਾਉਂਦੀ ਜੇ, ਅਸੀਂ ਕਾਹਦੀਆਂ ਸਹੁੰਆਂ ਖਾਈਏ? ਪੁਲਿਸ ਨੇ ਲੋਕਾਂ ਨੂੰ ਇੰਨਾ ਡਰਾ ਹੜਿਆ ਵੀ ਸਾਡਾ ਬਾਰਡਰ ਬੈਲਟ ਖਾਲੀ ਹੋ ਜੇ। ਕੀ ਪੁਲਿਸ ਨੂੰ ਨਹੀਂ ਪਤਾ ਇੱਥੇ ਮਾੜੇ ਅਨਸਰ ਕਿਹੜੇ ਨੇ?
ਅੱਜ ਦੇ ਧਰਨੇ ਸੰਬੰਧੀ ਕੀ ਕਹਿੰਦੇ ਹੋ?
ਅੱਜ ਦਾ ਧਰਨਾ ਸਾਡਾ ਪੂਰਨ ਬੰਦ ਆ ਬਾਜ਼ਾਰ।
ਜੀ ਜੀ
ਜੇ ਦੋ ਤਿੰਨ ਦਿਨ, ਦਸ ਦਿਨ ਵੀ ਬੰਦ ਕਰਨਾ ਪਿਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਬਾਜ਼ਾਰ ਬੰਦ ਰਹੇਗਾ।
ਜੀ। ਦੱਸਿਆ ਵੀ ਬੈਰੀ ਕੀ ਹੋਇਆ?
ਹਾਂਜੀ, ਬੀਤੀ ਰਾਤ ਇੱਥੇ ਛੇ ਵੱਜ ਕੇ ਪੱਚੀ ਮਿੰਟ ਤੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ, ਮੂੰਹ ਬੰਨੇ ਨੇ, ਉਹ ਗੋਲੀ ਚਲਾ ਕੇ ਚਲੇ ਗਏ ਨੇ।
ਬੀਤੀ ਰਾਤ ਤੇ ਜੀ ਜੀ ਜੀ।
ਉਸ ਨੂੰ ਖਤਰਾ ਵੀ ਜਾਂ ਸਾਡੇ ਤੇ ਕੋਈ ਬੰਬ ਨਾ ਸੁੱਟ ਜੇ। ਦੇਖੋ, ਸ਼ਹਿਰਦਾਰ ਭਾਵੇਂ ਮਰ ਜਾਣ, ਇਹਨਾਂ ਸ਼ਹਿਰਦਾਰ ਦੀ ਸੁਰੱਖਿਆ ਨਹੀਂ ਕਰਨੀ, ਆਪਣੀ ਸੁਰੱਖਿਆ ਕਰਨੀ ਆ। ਤੁਸੀਂ ਭਾਜੀ ਮੰਡੀ ਥਾਣੀ ਚਲੇ ਜਾਓ ਰਾਤ ਨੂੰ, ਜੇ ਕਿਸੇ ਨੂੰ ਮੰਡੀ 'ਚ ਲੁੱਟ ਲਿਆ ਕੋਈ ਫੇਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਵੀ ਰਾਤੀ ਲੋਕਾਂ ਨੂੰ, ਸ਼ਹਿਰਦਾਰਾਂ ਨੂੰ ਤਾਂ ਲੰਘਣ ਦੇਣ ਬੈਰੀਕੇਡ ਤੋਂ ਨਹੀਂ, ਆਪ ਇੱਥੇ ਫਿਰਦੇ ਨੇ ਰਾਤੀ ਜਿਨ੍ਹਾਂ ਲੋਕਾਂ ਨੇ ਨਾਕਾ ਲਾਇਆ ਹੁੰਦਾ। ਤੁਸੀਂ ਤਿੰਨ ਵਜੇ ਦੀ, ਮੈਂ ਪਿਛਲੇ ਹਫਤੇ ਸਵੇਰ ਤਿੰਨ ਵਜੇ ਦੀ ਬੱਸੇ ਗਿਆ ਚੰਡੀਗੜ੍ਹ, ਇੱਥੇ ਕਾਰਾਂ ਲੱਗੀਆਂ ਤਿੰਨ ਚਾਰ, ਉਹਦੇ ਚੋਂ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਆ। ਨਾਕਾ ਕਾਰ ਚ ਹੁੰਦਾ ਵਾ ਕਿ ਬੈਰੀਕੇਡ ਤੇ ਹੁੰਦਾ ਵਾ? ਆਪ ਰਜਾਈਆਂ ਲੈ ਕੇ, ਕੰਬਲ ਲੈ ਕੇ ਕਾਰ 'ਚ ਸੁੱਤੇ ਦੇ ਨੇ।
ਕੁੱਲ ਮਿਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ?
ਬਿੱਲ ਇੱਕ ਨਿੱਕੇ ਪੈਸੇ ਦਾ ਪ੍ਰਬੰਧ ਨਹੀਂ। ਕੱਲ ਲੋਹੜੀ ਸੀ, ਪੁਲਿਸ ਦਾ ਫਰਜ਼ ਨਹੀਂ ਵੀ ਕਿ ਉਹ ਬਾਜ਼ਾਰ 'ਚ ਗਸ਼ਤ ਦੇ। ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ ਕੇ ਚਾਰ ਚਾਰ ਚੜ ਕੇ ਆਉਂਦੇ ਨੇ, ਉਹਨਾਂ ਦੇ ਮੂੰਹ ਖੋਲ ਕੇ ਵੇਖਣ, ਇਹਨਾਂ ਦੀ ਜ਼ਰੂਰਤ ਹੀ ਨਹੀਂ ਗੀ।
ਸਰ, ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਜਿਹੜੀ ਗੋਲੀ ਚੱਲਣ ਦੀ ਆ। ਪਹਿਲੀ ਵਾਰਦਾਤ ਇੱਥੇ ਬਿੱਲੇ ਸ਼ਾਹ ਦੀ ਸੁਨਿਆਰੀ ਦੁਕਾਨ ਆ, ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ, ਗੋਲੀ ਚੱਲੀ ਉੱਥੇ। ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ, ਉਹਦੇ ਗੋਲੀ ਚੱਲੀ। ਤੀਸਰੀ ਵਾਰਦਾਤ ਇਹ ਹੋ ਗਈ। ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ, ਕਿਉਂਕਿ ਅਫਸਰ ਜਿਹੜੇ ਨੇ, ਉਹ ਬਿਲਕੁਲ ਝੂਠੇ ਬਿਆਨ ਦੇਈ ਜਾਂਦੇ ਨੇ। ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਲੱਗੇ ਆ, ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ। ਸਿਰਫ ਥਾਣਾ ਬੰਦ ਹੁੰਦਾ ਜਾਂ ਡਿਪਟੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ, ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੁਰੱਖਿਆ ਕਿ ਨਹੀਂ ਦੇ ਸਕਦੀ? ਔਰ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ, ਚਾਹੇ ਦੋ ਦਿਨ ਬੰਦ ਰੱਖਣਾ ਪਏ, ਚਾਹੇ ਤਿੰਨ ਦਿਨ ਬੰਦ ਰੱਖਣਾ ਪਏ, ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੁਰੱਖਿਆ ਦਿਓਗੇ ਕਿ ਨਹੀਂ ਦਿਓਗੇ। ਸੱਤ ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਡ ਥਾਣੇ ਦੇ ਦੋਵੇਂ ਪਾਸੇ, ਸੱਤ ਵਜੇ ਹੋ ਜਾਂਦੇ ਨੇ। ਠੀਕ ਹੈ, ਪੁਲਿਸ ਨੂੰ ਖਤਰਾ ਹੋਏਗਾ, ਪੁਲਿਸ ਦੇ ਥ੍ਰੈਟਿੰਗ ਆ, ਅਸੀਂ ਵੀ ਪੁਲਿਸ ਦੇ, ਸਾਡੇ ਭੈਣ ਭਰਾ ਹੀ ਆ ਪੁਲਿਸ ਦੇ ਵਿੱਚ, ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿੱਦਾਂ ਕਰੋਗੇ? ਤੇ ਜੇ ਤੁਸੀਂ ਡਰ ਗਏ ਤੇ ਤੇ ਮਾੜੇ ਅਨਸਰਾਂ ਦੇ ਹੌਸਲੇ ਆਪੇ ਵੱਧ ਜਾਣੇ ਆ। ਤੇ ਪੁਲਿਸ ਤੇ ਡਰ ਗਈ ਆ ਤੇ ਮਾੜੇ ਅਨਸਰ ਦੇ ਹੌਸਲੇ ਵੱਧ ਜਾਣੇ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਆਪਣੀ ਸੁਰੱਖਿਆ ਦੀ ਪੁੱਛ ਰਹੇ ਆ ਵੀ ਦੇ ਸਕਦੇ ਹੋ ਕਿ ਨਹੀਂ, ਤੇ ਜਾਂ ਤੇ ਕਹ ਦੋ ਨਹੀਂ ਦੇ ਸਕਦੇ ਤੇ ਸ਼ਹਿਰਦਾਰ ਆਪਣੀ ਸੁਰੱਖਿਆ ਆਪ ਕਰੇ, ਤੇ ਜਾਂ ਫਿਰ ਤੁਸੀਂ ਕਹਿ ਦੋ ਦੇ ਸਕਦੇ ਹੋ।